ਸਤਿ ਸ਼੍ਰੀ ਅਕਾਲ ਜੀ, Saanjh Study Point YouTube channel 'ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਬਾਰ੍ਹਵੀਂ ਜਮਾਤ ਦੀ ਸਾਲਾਨਾ ਪ੍ਰੀਖਿਆ ਦੇ ਵਿੱਚ ਜੋ ਅੱਜ ਪੰਜਾਬੀ ਲਾਜ਼ਮੀ ਦਾ ਪੇਪਰ ਹੋਇਆ ਹੈ, ਉਸ ਦਾ ਹੱਲ ਕਰਾਂਗੇ। ਤਾਂ ਇਸ ਵੀਡੀਓ ਦੇ ਵਿੱਚ ਜਿਹੜਾ ਪੇਪਰ ਹੈ ਉਹ ਏ ਕੋਡ ਦਾ ਹੈ। ਤਾਂ ਉਹ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਜਿਹੜਾ ਕਿ ਸੁੰਦਰ ਲਿਖਾਈ ਦੇ ਲਈ ਰਾਖਵਾਂ ਹੈ, ਉਸ ਤੋਂ ਅੱਗੇ ਨੇ ਵਸਤੂਨਿਸ਼ਠ ਪ੍ਰਸ਼ਨ ਜਿਨ੍ਹਾਂ ਦਾ ਅਸੀਂ ਹੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾ ਪ੍ਰਸ਼ਨ ਹੈ, ਇਹਨਾਂ ਦੇ ਵਿੱਚ ਅਸੀਂ ਠੀਕ ਗਲਤ ਦੱਸਣਾ ਹੈ। ਤਿਲਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਹੈ, ਤਾਂ ਇਹ ਗਲਤ ਹੈ। ਇਸ ਦਾ ਸਹੀ ਉੱਤਰ ਹੈ ਸਮਾਸ। ਦੂਸਰਾ ਜਿਹੜਾ ਪ੍ਰਸ਼ਨ ਹੈ, ਪੈਦਾਵਾਰੀ ਸਾਧਨਾਂ ਅਤੇ ਤਕਨੀਕ ਦੇ ਬਦਲ ਜਾਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ ਹੈ, ਇਹ ਬਿਲਕੁਲ ਠੀਕ ਹੈ ਜੀ। ਅਤੇ ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ, ਇਹ ਵੀ ਬਿਲਕੁਲ ਠੀਕ ਹੈ। ਅਗਲਾ ਪ੍ਰਸ਼ਨ, ਵਗਦੇ ਪਾਣੀ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਹੈ, ਇਹ ਗਲਤ ਹੈ, ਇਹ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਹੈ। ਇਸ ਨਾਲ ਸੰਬੰਧਿਤ ਰਾਤ ਹੀ ਇਹਦਾ ਕੇਂਦਰੀ ਭਾਵ ਜਿਹੜੀ ਵੀਡੀਓ ਬਣਾਈ ਗਈ ਸੀ। ਅਤੇ ਅਗਲਾ ਪ੍ਰਸ਼ਨ ਹੈ, ਸਖਤ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਦੀ ਆਦਤ ਪਾਉਣ ਦੀ ਸਿੱਖਿਆ ਦੇਣ ਲਈ ਪਾਟਾ ਸੀਵੀਏ ਨਾ, ਰੁੱਸਾ ਮਨਾਈਏ ਨਾ, ਤਾਂ ਘਰ ਨਹੀਂ ਵੱਸਦੇ ਅਖੌਤ ਬਿਲਕੁਲ ਢੁਕਵੀਂ ਹੈ, ਇਹ ਗਲਤ ਹੈ। ਅਗਲਾ ਭਾਗ ਆੜਾ ਬਹੁ ਚੋਣਵੇਂ ਉੱਤਰਾਂ ਵਾਲੇ ਪ੍ਰਸ਼ਨ, ਛਪਾਰ ਦਾ ਮੇਲਾ ਕਦੋਂ ਲੱਗਦਾ ਹੈ? ਸਾਵਣ ਸੁਦੀ ਚੌਦਾਂ, ਭਾਦਰੋਂ ਸੁਦੀ ਚੌਦਾਂ, ਅੱਸੂ ਸੁਦੀ ਚੌਦਾਂ, ਕੱਤਕ ਸੁਦੀ ਚੌਦਾਂ। ਤਾਂ ਇਸ ਦਾ ਸਹੀ ਉੱਤਰ ਹੈ ਐੜਾ, ਭਾਦਰੋਂ ਸੁਦੀ ਚੌਦਾਂ। ਦੂਸਰਾ ਪ੍ਰਸ਼ਨ, ਰੂਪ ਪੱਖੋਂ ਨਕਲਾਂ ਕਿੰਨੀ ਕਿਸਮ ਦੀਆਂ ਹੁੰਦੀਆਂ ਹਨ? ਇਹ ਪ੍ਰੀ ਬੋਰਡ ਦੇ ਵਿੱਚ ਵੀ ਆਇਆ ਸੀ। ਊੜਾ ਉੱਤਰ ਬਿਲਕੁਲ ਸਹੀ ਹੈ, ਦੋ ਤਰ੍ਹਾਂ ਦੀਆਂ, ਲੰਮੀਆਂ ਅਤੇ ਨਿੱਕੀਆਂ। ਤੀਜਾ ਪ੍ਰਸ਼ਨ, ਪੰਜਾਬ ਦੀਆਂ ਲੋਕ ਖੇਡਾਂ ਪਾਠ ਦੇ ਆਧਾਰ 'ਤੇ ਦੱਸੋ ਕਿ ਮੁੰਡੇ ਅਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਕਿਹੜੀ ਖੇਡ ਖੇਡਦੇ ਹਨ? ਤਾਂ ਇਹ ਅਗਲਾ ਪ੍ਰਸ਼ਨ, ਹਮੇਸ਼ਾ ਆਸਵੰਦ ਰਹਿਣ ਦਾ ਉਪਦੇਸ਼ ਦੇਣ ਲਈ ਹੇਠ ਲਿਖੀਆਂ 'ਚੋਂ ਕਿਹੜੀ ਅਖੌਤ ਢੁਕਵੀਂ ਹੈ? ਮਨ ਜੀਤੇ ਜਗਜੀਤ, ਢਿੱਡ ਭਰਿਆ ਕੰਮ ਸਰਿਆ, ਇੱਕ ਦਰ ਬੰਦ ਸੌ ਦਰ ਖੁੱਲ੍ਹਾ, ਜਾਂਦੇ ਚੋਰ ਦੀ ਲੰਗੋਟੀ ਸਹੀ। ਈੜੀ ਆਪਸ਼ਨ ਸਹੀ ਹੈ, ਇੱਕ ਦਰ ਬੰਦ ਸੌ ਦਰ ਖੁੱਲ੍ਹਾ। ਅਗਲਾ ਪ੍ਰਸ਼ਨ, ਜੀਤੋ ਕਿਹੜੀ ਕਹਾਣੀ ਦੀ ਪਾਤਰ ਹੈ? ਮਾੜਾ ਬੰਦਾ, ਨੀਲੀ, ਆਪਣੇ ਦੇਸ਼, ਘਰ ਜਾ ਆਪਣੇ। ਤਾਂ ਸੱਸਾ ਆਪਸ਼ਨ ਸਹੀ ਹੈ, ਘਰ ਜਾ ਆਪਣੇ। ਭਾਗ ਈੜੀ, ਰਿਗਵੇਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਤਾਂ ਸਪਤ ਸਿੰਧੂ ਇਸ ਦਾ ਸਹੀ ਉੱਤਰ ਹੈ। ਆੜਾ ਯਾਨੀ ਕਿ ਦੂਸਰਾ ਸਵਾਲ, ਕਿਹੜੇ ਲੋਕ ਨਾਚ ਨੂੰ ਗਿੱਧੇ ਦੀ ਨਰਸਰੀ ਮੰਨਿਆ ਜਾਂਦਾ ਹੈ? ਇਸ ਦਾ ਸਹੀ ਉੱਤਰ ਹੈ ਕਿੱਕਲੀ। ਤੀਜਾ, ਹੰਗਾਮੇ ਦੀ ਰਸਮ ਹੰਗਾਮੇ ਸਮੇਂ ਕਿਹੜੀ ਰਸਮ ਕੀਤੀ ਜਾਂਦੀ ਹੈ? ਇਹ ਵੀ ਪ੍ਰੀ ਬੋਰਡ ਦੇ ਵਿੱਚ ਆਇਆ ਸੀ, ਦਸਤਾਰਬੰਦੀ ਦੀ ਰਸਮ ਇਸ ਦਾ ਸਹੀ ਉੱਤਰ ਹੈ। ਚੰਗੀ ਸੰਗਤ ਅਤੇ ਬੁਰੀ ਸੰਗਤ ਤੋਂ ਬਚਣ ਚੰਗੀ ਸੰਗਤ ਕਰਨ ਅਤੇ ਬੁਰੀ ਸੰਗਤ ਦੀ ਤੋਂ ਬਚਣ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਤਾਂ ਇਸ ਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਸੰਗ ਤਾਰੇ ਕੁਸੰਗ ਡੋਬੇ।
ਅਗਲਾ ਪ੍ਰਸ਼ਨ, ਚੁੰਮ ਚੁੰਮ ਰੱਖੋ ਕਵਿਤਾ ਦੇ ਜੋ ਕਵੀ ਨੇ, ਇਹ ਵੀ ਜਿਹੜਾ ਪ੍ਰੀ ਬੋਰਡ ਦੇ ਵਿੱਚ ਆਇਆ ਸੀ। ਤਾਂ ਇਸ ਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਨੰਦ ਲਾਲ ਨੂਰਪੁਰੀ। ਤਾਂ ਅੱਗੇ ਤੀਜਾ ਪ੍ਰਸ਼ਨ, ਜਿਸ ਦੇ ਵਿੱਚੋਂ ਕੋਈ ਦੋ ਉੱਤਰਾਂ ਦੇ ਦੋ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ, ਇਹ ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ, ਇਹ ਤੁਸੀਂ ਆਪਣੇ ਆਪ ਕਰ ਲੈਣਾ। ਅੱਗੇ ਅਸੀਂ ਜੋ ਛੋਟੇ ਸਵਾਲ ਨੇ ਉਹਨਾਂ ਦਾ ਹੀ ਹੱਲ ਕਰਾਂਗੇ। ਹਾਂ, ਜਿਵੇਂ ਕਿ ਛੇਵਾਂ ਪ੍ਰਸ਼ਨ, ਹੇਠ ਲਿਖੇ ਸ਼ਬਦ ਸਮੂਹਾਂ ਵਿੱਚੋਂ ਕਿਸੇ ਇੱਕ ਸ਼ਬਦ ਸਮੂਹ ਨੂੰ ਸ਼ਬਦਕੋਸ਼ ਤਰਤੀਬ ਦੇ ਅਨੁਸਾਰ ਲਿਖਣਾ। ਤਾਂ ਪਹਿਲਾ ਜੋ ਹੈ ਇਹ ਬਿਲਕੁਲ ਸੌਖਾ ਹੈ, ਹਾਂ, ਜਿਸ ਦੇ ਵਿੱਚ ਸਾਰੇ ਹੀ ਜਿਹੜੇ ਸ਼ਬਦ ਨੇ ਉਹ ਫੱਫਾ ਪੈਰ ਬਿੰਦੀ ਤੋਂ ਸ਼ੁਰੂ ਹੁੰਦੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਮੁਕਤੇ ਵਾਲੇ ਜਿਹੜੇ ਅੱਖਰ ਨੇ, ਜਿਹਦੇ ਵਿੱਚ ਫਰਿਸ਼ਤਾ, ਫਕੀਰ ਅਤੇ ਫਸਲ। ਤਾਂ ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਪਹਿਲਾ ਕੀ ਆਵੇਗਾ? ਤਾਂ ਅੱਗੇ ਅਸੀਂ ਅਗਲਾ ਅੱਖਰ ਦੇਖਾਂਗੇ, ਜੇ ਜਿਸ ਤਰ੍ਹਾਂ ਕਿ ਸੱਸਾ ਹੈ ਤਾਂ ਪਹਿਲਾਂ ਫਸਲ ਆਵੇਗਾ, ਉਸ ਤੋਂ ਅਗਲਾ ਜਿਹੜਾ ਅੱਖਰ ਹੈ ਉਹ ਕੱਕਾ ਹੈ, ਫਿਰ ਫਕੀਰ ਆਵੇਗਾ ਅਤੇ ਫਿਰ ਅੱਗੇ ਜਿਹੜਾ ਹੈ ਫਰਿਸ਼ਤਾ ਆਵੇਗਾ। ਅਤੇ ਉਸ ਤੋਂ ਬਾਅਦ ਅਸੀਂ ਚੌਥੇ ਨੰਬਰ 'ਤੇ ਇਹਨਾਂ ਦੇ ਵਿੱਚੋਂ ਦੇਖਣਾ ਹੈ ਕਨੌੜੇ ਵਾਲਾ ਆਵੇਗਾ ਜਾਂ ਸਿਹਾਰੀ ਵਾਲਾ, ਤਾਂ ਸਿਹਾਰੀ ਵਾਲਾ ਆਵੇਗਾ। ਸਿਹਾਰੀ ਵਾਲਿਆਂ ਦੇ ਵਿੱਚੋਂ ਪਹਿਲਾਂ ਕਿਹੜਾ ਆਵੇਗਾ, ਕਿਉਂਕਿ ਦੋ ਨਾਲ ਹੈ ਫਿਲਹਾਲ ਅਤੇ ਫਿਰਕੀ ਦੇ ਵਿੱਚ। ਫਿਰ ਅਸੀਂ ਦੂਜਾ ਅੱਖਰ ਦੇਖਾਂਗੇ ਜਿਹਦੇ ਵਿੱਚ ਇੱਕ ਲੱਲਾ ਹੈ ਅਤੇ ਦੂਜੇ ਪਾਸੇ ਰਾਰਾ ਹੈ, ਤਾਂ ਰਾਰਾ ਜਿਹੜਾ ਉਹ ਲੱਲੇ ਤੋਂ ਪਹਿਲਾਂ ਹੈ। ਤਾਂ ਇੱਥੇ ਫਿਰਕੀ ਚੌਥੇ ਨੰਬਰ 'ਤੇ ਅਤੇ ਫਿਲਹਾਲ ਪੰਜਵੇਂ ਨੰਬਰ 'ਤੇ ਅਤੇ ਛੇਵੇਂ ਨੰਬਰ 'ਤੇ ਕਨੌੜੇ ਵਾਲਾ ਸ਼ਬਦ ਫੌਲਾਦੀ। ਇਸੇ ਤਰ੍ਹਾਂ ਦੂਸਰਿਆਂ ਦੇ ਵਿੱਚ ਰਿਸ਼ਟ ਪੁਸ਼ਟ, ਤਿੱਕੜੀ, ਰੋਜ਼ਨਾਮਚਾ, ਦਰੁਸਤ, ਹਥੌੜਾ ਅਤੇ ਬਜ਼ੁਰਗ। ਤਾਂ ਇੱਥੇ ਸਭ ਤੋਂ ਪਹਿਲਾਂ ਤਾਂ ਹਾਹੇ ਤੋਂ ਸ਼ੁਰੂ ਹੋਣ ਵਾਲਾ ਅੱਖਰ ਹੈ, ਸ਼ਬਦ ਹੈ ਹਥੌੜਾ, ਅਤੇ ਉਸ ਤੋਂ ਅੱਗੇ ਤੱਤੇ ਵਾਲੇ ਸ਼ਬਦ ਜਿਸ ਤਰ੍ਹਾਂ ਇੱਕੋ ਹੀ ਹੈ ਇੱਥੇ ਤਿੱਕੜੀ, ਫਿਰ ਉਸ ਤੋਂ ਬਾਅਦ ਹੈਗਾ ਦੱਦਾ, ਦਰੁਸਤ, ਅਤੇ ਉਸ ਤੋਂ ਅੱਗੇ ਬੱਬੇ ਵਾਲਾ ਬਜ਼ੁਰਗ ਅਤੇ ਲਾਸਟ ਦੇ ਉੱਤੇ ਰਾਰੇ ਵਾਲੇ। ਇਹ ਦੋ ਨੇ ਜਿਨ੍ਹਾਂ ਦੇ ਵਿੱਚੋਂ ਅਸੀਂ ਮਾਤਰਾਵਾਂ ਦੇਖਾਂਗੇ। ਤਾਂ ਪਹਿਲਾਂ ਸਿਹਾਰੀ ਵਾਲਾ ਰਿਸ਼ਟ ਪੁਸ਼ਟ, ਉਸ ਤੋਂ ਅੱਗੇ ਰੋਜ਼ਨਾਮਚਾ। ਅੱਗੇ ਸੱਤਵਾਂ ਪ੍ਰਸ਼ਨ, ਵਾਕ ਕਿਸੇ ਤਿੰਨ ਵਾਕਾਂ ਨੂੰ ਬਰੈਕਟ ਦੇ ਅਨੁਸਾਰ ਬਦਲਣਾ ਹੈ, ਯਾਨੀ ਕਿ ਊੜੇ ਨੂੰ ਜਿਵੇਂ ਪ੍ਰਸ਼ਨਵਾਚਕ ਵਾਕ ਦੇ ਵਿੱਚ ਬੱਚੇ ਸਭ ਨੂੰ ਪਿਆਰੇ ਲੱਗਦੇ ਹਨ, ਤਾਂ ਇਸ ਦਾ ਸਹੀ ਉੱਤਰ ਆਵੇਗਾ ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ। ਦੂਸਰਾ ਹੈ ਬੂਟਿਆਂ ਨੂੰ ਮਾਲੀ ਦੁਆਰਾ ਪਾਣੀ ਦਿੱਤਾ ਗਿਆ, ਇਹ ਕਰਤਰੀ ਵਾਕ ਵਾਚ ਦੇ ਵਿੱਚ ਵਾਕ ਨੂੰ ਬਣਾਉਣਾ ਹੈ, ਤਾਂ ਕਰਤਾ ਪਹਿਲਾਂ ਆਵੇਗਾ, ਮਾਲੀ ਦੁਆਰਾ ਬੂਟਿਆਂ ਨੂੰ ਪਾਣੀ ਦਿੱਤਾ ਗਿਆ। ਤੀਸਰਾ ਹੈ ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ, ਇਹਨੂੰ ਸੰਯੁਕਤ ਬਣਾਉਣਾ ਹੈ, ਅੱਗੇ ਵਧੋ ਅਤੇ ਵੈਰੀ ਦੇ ਦੰਦ ਖੱਟੇ ਕਰੋ। ਸੱਸਾ, ਮਿਹਨਤ ਕਰਨ ਵਾਲੇ ਵਿਦਿਆਰਥੀਆਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ, ਇਹਨੂੰ ਮਿਸ਼ਰਿਤ ਵਾਕ ਬਣਾਉਣਾ ਹੈ, ਤਾਂ ਜੋ ਵਿਦਿਆਰਥੀ ਮਿਹਨਤ ਕਰਦੇ ਹਨ ਉਹਨਾਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ।
ਅਗਲਾ ਹੈ, ਭਲੇ ਲੋਕ ਸਭ ਦਾ ਭਲਾ ਸੋਚਦੇ ਹਨ। ਨਾਂਹ ਵਾਚਕ ਬਣਾਉਣਾ ਇਸ ਦਾ, ਹਾਂ, ਅਰਥ ਨਹੀਂ ਬਦਲਣਾ ਚਾਹੀਦਾ। ਤਾਂ ਇੱਥੇ ਇਸ ਦਾ ਸਹੀ ਉੱਤਰ ਆਵੇਗਾ, ਭਲੇ ਲੋਕ ਕਿਸੇ ਦਾ ਬੁਰਾ ਨਹੀਂ ਸੋਚਦੇ। ਕੱਕਾ, ਮੇਰੀ ਇੱਛਾ ਹੈ ਕਿ ਮੈਂ ਅਮੀਰ ਹੋਵਾਂ, ਇਹਨੂੰ ਵਿਸਮੈ ਵਾਚਕ ਬਣਾਉਣਾ ਹੈ। ਮੇਰੀ ਕਾਸ਼ ਮੈਂ ਅਮੀਰ ਹੋਵਾਂ, ਤਾਂ ਇਸ ਦਾ ਸਹੀ ਉੱਤਰ ਹੈ ਕਾਸ਼ ਮੈਂ ਅਮੀਰ ਹੋਵਾਂ ਜਾਂ ਕਾਸ਼ ਮੈਂ ਅਮੀਰ ਹੁੰਦਾ। ਤਾਂ ਅਗਲਾ ਜਿਹੜਾ ਹੈ, ਅਖੌਤਾਂ ਕਿਸੇ ਤਿੰਨ ਦੀ ਵਰਤੋਂ ਜਾਂ ਉਹਨਾਂ ਦੀਆਂ ਸਥਿਤੀਆਂ। ਤੌੜੀ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ। ਭਾਵ ਕੋਈ ਮਾੜਾ ਵਿਅਕਤੀ ਜੇ ਕਿਸੇ ਤਕੜੇ 'ਤੇ ਗੁੱਸਾ ਕਰੇਗਾ ਤਾਂ ਉਹ ਕਿਸੇ ਦਾ ਵਿਗਾੜ ਕੁਝ ਨਹੀਂ ਸਕੇਗਾ, ਸਗੋਂ ਆਪਣਾ ਹੀ ਨੁਕਸਾਨ ਕਰਾਏਗਾ। ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਤਾਂ ਇਹ ਪੰਜਾਬ ਦੇ ਲੋਕ ਗੀਤਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਆਉਂਦੇ ਨੇ। ਤਾਂ ਘਰ ਦਾ ਜੋਗੀ ਭਾਵ ਜੇ ਇਸ ਦੇ ਨਾਲ ਮਿਲਦੀ ਜੁਲਦੀ ਇੱਕ ਹੋਰ ਅਖੌਤ ਹੈ ਕਿ ਘਰ ਦੀ ਮੁਰਗੀ ਦਾਲ ਬਰਾਬਰ, ਤਾਂ ਉਹ ਇਸ ਦਾ ਸਹੀ ਅਰਥ ਵੀ ਹੈ। ਭੱਜਦਿਆਂ ਨੂੰ ਵਾਹਨ ਇੱਕੋ ਜਿਹੇ, ਤਾਂ ਇਸ ਦਾ ਸਹੀ ਅਰਥ ਹੈ ਵੈਰ ਵਿਰੋਧ ਰੱਖਣ ਨਾਲ ਦੋਹਾਂ ਪੱਖਾਂ ਨੂੰ ਇੱਕੋ ਜਿਹੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਚੁੱਪ ਤੇ ਸੌ ਸੁੱਖ, ਹਾਂ, ਤਾਂ ਇਸ ਦਾ ਜਿਹੜਾ ਸਹੀ ਅਰਥ ਹੈ ਕਿ ਬਹਿਸ ਜਾਂ ਝਗੜੇ ਵਿੱਚ ਪੈਣ ਨਾਲੋਂ ਚੁੱਪ ਰਹਿਣ ਦੇ ਫਾਇਦੇ ਜ਼ਿਆਦਾ ਹੁੰਦੇ ਹਨ। ਕੋ ਨਾ ਚੱਲੀ ਬਾਬਾ ਤਿਹਾਈ, ਤਾਂ ਇਸ ਦਾ ਜਿਹੜਾ ਸਹੀ ਉੱਤਰ ਆਵੇਗਾ ਕਿ ਥੋੜ੍ਹਾ ਜਿਹਾ ਕੰਮ ਕਰਕੇ ਵਾਰ-ਵਾਰ ਥੱਕ ਜਾਣਾ। ਤਾਂ ਇਸ ਤੋਂ ਬਾਅਦ ਕੇਂਦਰੀ ਭਾਵ ਨੇ ਪਹਿਲਾਂ ਹੀ ਇਸ ਚੈਨਲ ਦੇ ਉੱਤੇ ਜੋ ਚਾਰ ਕਵਿਤਾਵਾਂ ਦੀਆਂ ਵੀਡੀਓਜ਼ ਬਣਾਈਆਂ ਗਈਆਂ ਸੀ ਅਤੇ ਉਹਨਾਂ ਦੇ ਵਿੱਚ ਦੱਸਿਆ ਗਿਆ ਸੀ ਕਿ ਇਹਨਾਂ ਚਾਰ ਦੇ ਵਿੱਚੋਂ ਇੱਕ ਕੇਂਦਰੀ ਭਾਵ ਜ਼ਰੂਰ ਆ ਜਾਵੇਗਾ। ਤਾਂ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਜੋ ਵੀਡੀਓ ਦਾ ਕੇਂਦਰੀ ਭਾਵ ਇਸ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਪਾਈ ਗਈ ਸੀ। ਅਤੇ ਅੱਗੇ ਕਹਾਣੀ ਦਾ ਸਾਰ ਹੈ, ਤਾਂ ਜੇਕਰ ਇਹਨਾਂ ਨੂੰ ਹੱਲ ਕਰਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਵੇਗੀ। ਤਾਂ ਉਮੀਦ ਹੈ ਕਿ ਤੁਸੀਂ ਆਪਣਾ ਪੇਪਰ ਇਸ ਨਾਲ ਮਿਲਾ ਕੇ ਚੈੱਕ ਕਰ ਸਕਦੇ ਹੋ ਅਤੇ ਆਪਣੇ ਨੰਬਰਾਂ ਦਾ ਅੰਦਾਜ਼ਾ ਲਾ ਸਕਦੇ ਹੋ। ਵੀਡੀਓ ਕਿਸ ਤਰ੍ਹਾਂ ਦੀ ਲੱਗਣੀ ਜ਼ਰੂਰ ਦੱਸਣਾ ਅਤੇ ਨਾਲ ਹੀ ਆਪਣੇ ਮਿੱਤਰਾਂ ਦੇ ਨਾਲ ਸਾਂਝਾ ਵੀ ਕਰਨਾ ਤਾਂ ਕਿ ਉਹ ਵੀ ਲਾਹਾ ਲੈ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।